ਦਾ ਦਿਲੋਂ ਧੰਨਵਾਦ।
ਏ ਬੱਲੇ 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 ਬੱਲੇ, ਹਾਂ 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 ਹਾਂ, ਨਜ਼ਾਰੇ ਵੱਜ ਗਏ ਜਿਹਨੂੰ ਕਹਿੰਦੇ ਆ ਲੈਂਬਰ ਭਲਵਾਨ ਜੀ। ਠੱਠ ਵੱਜ ਗਿਆ ਅੱਜ, ਠੱਠ ਵੱਜ ਗਿਆ। ਇਹ ਮੇਲਾ ਕਰਵਾਉਣੀ ਐ, ਦੱਬਦੇ ਪੈਣੀ ਐ।
ਧੱਕ ਪੂਰੀ ਪੈਣੀ ਹੈ। ਵਾਹ ਬਈ ਵਾਹ, ਉਹ ਬੱਲੇ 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 ਬੱਲੇ। ਇੱਕ ਪਾਸੇ ਆਹ ਮੁੰਡਾ ਕਹਿੰਦੇ ਪੂਰਾ ਤੇਜ਼ ਚੱਲੇ, ਇਹ ਮਹਾਰਾਸ਼ਟਰ ਵਾਲਾ Sikander saikh ਨਾਲ ਜੰਮੂ ਕੇਸਰੀ ਵਰਲਡ ਸਪੋਰਟਸ ਗੇਮ ਦਾ ਮੈਡਲ ਜੇਤੂ ਬਿਨਿਆਮੀਨ। ਇਸ ਵੇਲੇ ਕੁਸ਼ਤੀ ਚੱਲਦੀ ਹੈ ਮੈਦਾਨ ਦੇ ਵਿੱਚ ਤੇ ਮੁੱਲ ਪੈਣ ਸ਼ੀਰਾਂ ਦੇ ਲਾਈਆਂ ਮਿਹਨਤ ਜਿਨ੍ਹਾਂ ਨੇ ਉੱਠ ਕੇ ਧੰਨ ਜੋਰ ਜਵਾਨੀ ਦਾ, ਉਹ ਮੇਲਾ ਲੈ ਜਾਂਦੇ ਨੇ ਲੁੱਟ ਕੇ। ਏਰੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਉਹ ਰਾਜੇ ਖੇਲੇ ਹੱਟ ਪਿੱਛੇ ਹੱਟ ਪਿੱਛੇ ਹੱਟ ਪਿੱਛੇ।
ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਡ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਏ ਬੱਲੇ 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 ਬੱਲੇ।
ਆ ਜਾਓ ਮਹਾਰਾਜ। ਬਾਈ ਭਲਵਾਨਾਂ ਨੂੰ ਬੇਨਤੀ ਆ, ਇੱਕ ਸਵਾਰੀ ਨਹੀਂ ਪਾਣੀ, ਇਹ ਆਪਣੇ ਪਿੰਡ ਦਾ ਰੂਲ ਆ। Sikander saikh ਜੀ, ਸਵਾਰੀ ਨਹੀਂ ਪਾਣੀ, ਸਵਾਰੀ ਉਹ ਦਾ ਨਹੀਂ, ਜਿਹੜਾ ਸਵਾਰੀ ਦਾ ਆ ਉਹ ਨਹੀਂ ਪਾਣਾ, ਬਿਣੀ ਨੂੰ ਪਤਾ ਆ, ਸ਼ਾਇਦ ਤੁਹਾਡਾ ਜੋ ਕੋਚ ਆਇਆ ਤੁਹਾਨੂੰ ਦੱਸ ਦਊਂਗਾ। ਦੂਸਰੀ ਗੱਲ ਹੈ ਵੀ ਕੁਸ਼ਤੀ ਬਿਲਕੁਲ ਸਾਫ਼ ਜਿੱਦਾਂ ਗੋਪੀ ਵਾਲੀ ਉਦਾਂ ਹੀ ਲੈਣੀ। ਟਾਈਮ ਦੇਖ ਲਓ ਜੀ, ਪਹਿਲੇ ਵੀਹ ਮਿੰਟ ਆ, ਉਸ ਤੋਂ ਬਾਅਦ ਪੰਜ ਮਿੰਟ ਦੇਵਾਂਗੇ ਜੀ। ਠੀਕ ਹੈ ਜੀ, ਮਾਰੋ ਤਾੜੀਆਂ ਮਹਾਰਾਜ। ਜੈਕਾਰਾ ਗੁੱਗਾ ਹਰ ਪੀਰ ਦਾ, ਜੈਕਾਰਾ ਲੱਖ ਦਾਤੇ ਦਾ, ਜੈਕਾਰਾ ਮਾਂ ਨੈਣਾ ਦੇਵੀ ਦਾ। ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਲਓ ਤਾੜੀਆਂ ਮਾਰਦੇ ਦਰਸ਼ਕ ਵੀਰਿਓ, ਵੱਡੀ ਕੁਸ਼ਤੀ ਜਿਹੜੀ ਇਸ ਸਮੇਂ ਖਾੜੇ ਪਾਤਸ਼ਾਹ ਦੇ ਦਰਮਿਆਨ ਹੈ।
ਬਾਈ ਜਿਹਨੂੰ ਜਿਹਨੂੰ ਪਰਮਾਤਮਾ ਨੇ ਦੋ ਹੱਥ ਦਿੱਤੇ, ਤਾੜੀ ਜ਼ੋਰ ਨਾਲ ਮਾਰ ਦਿਓ ਕਾਠਗੜ੍ਹ ਪ੍ਰਬੰਧਕ ਕਮੇਟੀ ਤੇ ਸੇਵਾਦਾਰ ਕਾਲੇ ਸ਼ਾਹ ਜੀਆਂ ਦੇ ਵਾਸਤੇ। ਵਾਹ ਪਈ ਵਾਹ, ਦੁਨੀਆ ਦੇ ਦੋ ਰੁਸਤਮੇ ਹਿੰਦ ਅਖਾੜੇ ਦੇ ਵਿੱਚ ਪੁੱਜੇ ਹੋਏ ਐ ਤੇ ਰੌਲਾ ਗੋਲਾ ਨਾ ਪਵੇ ਤੇ ਖੜਕਾ ਦੜਕਾ ਨਾ ਹੋਵੇ, ਇਹ ਤੇ ਹੋ ਹੀ ਨਹੀਂ ਸਕਦਾ।
ਇਹ ਤੇ ਹੋ ਹੀ ਨਹੀਂ ਸਕਦਾ ਮੇਰੇ ਪੰਜਾਬੀ ਵੀਰਿਓ, ਕਿਉਂਕਿ ਇੱਕ ਨੇ ਵਰਲਡ ਪੁਲਿਸ ਦੇ ਵਿੱਚ ਬੱਲੇ ਬੱਲੇ ਕਰਵਾ ਦਿੱਤੀ ਹੈ, ਇੱਕ ਨੇ ਮੇਰੇ ਵੀਰੋ ਮਹਾਰਾਸ਼ਟਰ ਕੇਸਰੀ ਜਿੱਤ ਕੇ ਉਹ ਦੁਨੀਆ ਦੇ ਵਿੱਚ ਝੰਡਾ ਗੱਡ ਦਿੱਤਾ ਹੈ। ਲੱਗਦਾ ਹੋਇਆ ਜ਼ੋਰ ਇਹਨਾਂ ਦੋਨਾਂ ਪਹਿਲਵਾਨਾਂ ਦੇ ਦਰਮਿਆਨ। ਉੱਥੇ ਕਹਿੰਦੇ ਅਠਾਈ ਅਗਸਤ ਨੂੰ ਬੁਰਜ ਬੇਟ ਵੀ ਰੌਣਕਾਂ ਲੱਗਣਗੀਆਂ ਮੇਰੇ ਵੀਰੋ। ਜੱਸੇ ਭੱਟੀ ਵਰਗੇ, ਪ੍ਰਵੀਨ ਕੋਹਾਲੀ ਮਿਰਜ਼ੇ ਵਰਗੇ ਪੁੱਜਣੇ, ਸਾਰਿਆਂ ਦਾ ਦਿਲੋਂ ਧੰਨਵਾਦ।
ਏ ਬੱਲੇ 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 ਬੱਲੇ, ਹਾਂ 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 ਹਾਂ, ਨਜ਼ਾਰੇ ਵੱਜ ਗਏ, ਜਿਹਨੂੰ ਕਹਿੰਦੇ ਆ ਲੈਂਬਰ ਭਲਵਾਨ ਜੀ, ਠੱਠ ਵੱਜ ਗਿਆ ਅੱਜ, ਠੱਠ ਵੱਜ ਗਿਆ। ਇਹ ਮੇਲਾ ਕਰਵਾਉਣਾ ਇਹ ਖਾਲਾ ਜੀ ਕਾ ਵਾੜਾ ਨਹੀਂ, ਇਹ ਕਾਠਗੜ੍ਹ ਪਿੰਡ ਵਾਸੀਆਂ ਨੂੰ ਪੁੱਛ ਕੇ ਦੇਖੋ, ਸੇਵਾਦਾਰ ਕਾਲੇ ਸ਼ਾਹ ਜੀਆਂ ਨੂੰ ਪੁੱਛ ਕੇ ਦੇਖੋ, ਐਨ ਆਰ ਆਈ ਭਰਾਵਾਂ ਨੂੰ ਪੁੱਛ ਕੇ ਦੇਖੋ ਕਿੰਨੀ ਮਿਹਨਤ ਕੀਤੀ ਹੈ ਇਸ ਖੇਡ ਮੇਲੇ ਨੂੰ ਕਰਵਾਉਣ ਦੇ ਲਈ।
ਇਹ ਤੇ ਕਹਿੰਦੇ ਇੱਕ ਇੱਕ ਦਿਨ ਮੇਰੇ ਵੀਰੇ ਉਹ ਕੱਟਣਾ ਔਖਾ ਹੋ ਜਾਂਦਾ। ਅੱਜ ਦੇ ਦਿਨ ਦੇ ਉਡੀਕ ਦੇ ਲਈ ਦੋ ਮਹੀਨੇ ਤੋਂ ਨੀਂਦਾਂ ਤਿਆਗਣੀਆਂ ਪੈਂਦੀਆਂ ਨੇ, ਫਿਰ ਇਦਾਂ ਦੇ ਮੱਲ ਜਿਹੜੇ ਆ ਉਹ ਖਾੜੇ ਭਾਸ਼ਾ ਦੇ ਵਿੱਚ ਪੁੱਜਦੇ ਨੇ ਮੇਰੇ ਵੀਰੇ। ਅੱਜ ਕਹਿੰਦੇ ਧਰਤੀ ਭਾਗਾਂ ਵਾਲੀ ਆ, ਕਿਉਂਕਿ ਪਹਿਲਵਾਨਾਂ ਦੇ ਪੈਰ ਪੈ ਗਏ, ਇੰਨੀ ਸੰਗਤ ਦੇ ਪੈਰ ਪੈ ਗਏ ਆ ਕਿ ਮੰਜ਼ਲਾਂ ਤੱਕ ਨਹੀਂ ਉੱਪਰਦੇ ਕਦੇ ਵੀ ਬਿਨ ਗੁਰੂਆਂ ਤੋਂ ਚੇਲੇ। ਔਰਤਾਂ ਬਾਝੋਂ ਘਰ ਨਹੀਂ ਸੋਹੰਦੇ, ਘੋੜੀਆਂ ਬਿਨਾਂ ਤਬੇਲੇ ਤੇ ਖਿਡਾਰੀਆਂ ਬਿਨਾਂ ਮੈਦਾਨ ਨਹੀਂ ਸੋਹੰਦੇ ਤੇ ਦਰਸ਼ਕਾਂ ਬਿਨਾਂ ਖੇਡ ਮੇਲੇ। ਜਿੰਨੀ ਵੀ ਸੰਗਤ ਆਈ ਹੈ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ, ਕਿਉਂਕਿ ਸੇਵਾ ਤੇ ਅਕਸਰ ਹੀ ਕਹਿੰਦੇ ਹੁੰਦੇ ਆ ਜਨਤਾ ਦਾ ਸੇਵਾਦਾਰ ਹੈ, ਮੈਂ ਪਹਿਲਵਾਨੀ ਦਾ ਸੇਵਾਦਾਰ ਹਾਂ। ਜਿੰਨੀ ਕਿ ਭਗਵਾਨ ਕ੍ਰਿਸ਼ਨ ਜੀ ਨੇ ਲਿਖ ਦਿੱਤੀ, ਉਨੀ ਸੇਵਾ ਇਹਨਾਂ ਖਾੜਿਆਂ ਦੀ ਕਰੀ ਜਾਣੀ ਹੈ। ਜਿੰਨੀ ਕਿ ਸੇਵਾ ਗੋਗਾ ਯਾਰ ਵੀਰ ਜੀ ਨੇ ਲਿਖ ਦਿੱਤੀ, ਉਨੀ ਕਿ ਸੇਵਾ ਇਹਨਾਂ ਖਾੜਿਆਂ ਦੀ ਕਰੀ ਜਾਣੀ ਹੈ। ਪਰ ਲੋ ਬਿਨਯਾਮੀਨ ਜੰਮੂ ਵਾਲਾ ਤੇ ਦੂਸਰੇ ਪਾਸੇ ਦੇਖਾਂਗੇ ਵੀ ਮਹਾਰਾਸ਼ਟਰ ਵਾਲਾ।
ਹਾਂ Sikander saikh, ਹਾਂ ਬੱਲੇ ਬੱਲੇ, ਹੁਣ ਮਾਰੋ ਤਾੜੀਆਂ, ਮਾਰੋ ਤਾੜੀਆਂ, ਲਾ ਦਿਓ ਤਾੜੀਆਂ। ਹੋ ਬੱਲੇ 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 ਬੱਲੇ। ਇੱਕ ਪਾਸੇ ਬਿਣੀਆਂ ਵਰਲਡ ਪੁਲਿਸ ਅਮਰੀਕਾ ਤੋਂ ਗੋਲਡ ਮੈਡਲ ਦਾ ਜੇਤੂ ਲਿਆਂਦਾ ਬਿਨੀਆਮੀਨ ਜੰਮੂ, ਇੱਕ ਬਿਨੀਆਮੀਨ ਕਬੱਡੀ ਦਾ ਅੱਜ ਕਾਠਗੜ੍ਹ ਦੇ ਵਿੱਚ ਪੁੱਜਿਆ ਹੋਇਆ ਹੈ। ਆਹ ਦੇਖੋ ਇਧਰਲੇ ਪਾਸੇ ਨਿਊ ਬ੍ਰਾਂਡ Tractor, ਜਾਂ ਤਾਂ Sikander saikh Maharashtra ਲੈ ਕੇ ਜਾਊ ਤੇ ਜਾਂ ਫਿਰ ਹਿੰਦੁਸਤਾਨ ਦਾ ਟੌਪਰ ਪਹਿਲਵਾਨ ਆ ਬਿਨੀਆ ਜੇ ਐਂਡ ਕੇ ਜੰਮੂ ਲੈ ਕੇ ਜਾਊ। ਇਹ ਤਾਂ ਗੱਲ ਕਹਿੰਦੇ ਹੱਲੇ ਅਧੂਰੀ ਹੈ, ਗੱਲ ਤੇ ਹੱਲੇ ਫੈਸਲੇ ਤਾਂ ਹੱਲੇ ਹੋ ਬਾਕੀ ਨੇ, ਬਾਕੀ ਨੇ। ਕੌਣ ਕੌਣ ਜਿੱਤ ਕੇ ਜਾਂਦਾ ਹੈ, ਕੌਣ ਹਾਰ ਕੇ ਜਾਂਦਾ ਹੈ, ਲੋਕਾਂ ਨੂੰ ਸ਼ੱਕ ਤੇ ਰਹਿਣੀ ਏ। ਕਾਠਗੜ੍ਹ ਦੀ ਧਰਤੀ ਦਾ ਮੇਲਾ, ਧੱਕ ਤੇ ਪੈਣੀ ਐ, ਧੱਕ ਤੇ ਪੈਣੀ ਐ।
ਉਹ ਧੱਕ ਪੂਰੀ ਪੈਣੀ ਐ, ਧੱਕ ਪੂਰੀ ਪੈਣੀ ਐ। ਵਾਹ ਬਈ ਵਾਹ, ਉਹ ਬੱਲੇ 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 ਬੱਲੇ। ਇੱਕ ਪਾਸੇ ਆਹ ਮੁੰਡਾ ਕਹਿੰਦੇ ਪੂਰਾ ਤੇਜ਼ ਚੱਲੇ, ਇਹ ਮਹਾਰਾਸ਼ਟਰ ਵਾਲਾ Sikander saikh ਨਾਲ ਜੰਮੂ ਕੇਸਰੀ ਵਰਲਡ ਪੁਲਿਸ ਗੇਮ ਦਾ ਮੈਡਲ ਜੇਤੂ ਬਿਨਯਾਮੀਨ। ਇਸ ਵੇਲੇ ਕੁਸ਼ਤੀ ਚੱਲਦੀ ਹੈ ਮੈਦਾਨ ਦੇ ਵਿੱਚ ਕਿ ਮੁੱਲ ਪੈਣ ਸ਼ਰੀਰਾਂ ਦੇ, ਲਾਈਆਂ ਮਿਹਨਤ ਜਿਨ੍ਹਾਂ ਨੇ ਉੱਠ ਕੇ, ਧੰਨ ਜ਼ੋਰ ਜਵਾਨੀ ਦਾ, ਉਹ ਮੇਲਾ ਲੈ ਜਾਂਦੇ ਨੇ ਲੁੱਟ ਕੇ। ਏੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਹੋਰ ਰਾਜੇ ਖੇਲੇ ਹੱਟ ਪਿੱਛੇ, ਹੱਟ ਪਿੱਛੇ, ਹੱਟ ਪਿੱਛੇ।
ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਏ ਬੱਲੇ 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 ਬੱਲੇ। ਹੁਣ ਮਾਰੋ ਤਾੜੀਆਂ, ਹੁਣ ਮਾਰੋ ਤਾੜੀਆਂ। ਹੋ ਬੱਲੇ ਬੱਲੇ ਹੋ ਗਈ, ਹੋ ਬੱਲੇ ਬੱਲੇ ਹੋ ਗਈ।
ਉਹ ਲਾ ਦਿਓ ਤਾੜੀਆਂ।
ਇੱਕ ਪਾਸੇ ਬਿਣੀਆਂ ਤੇ ਦੂਜੇ ਪਾਸੇ ਸਿਕੰਦਰ। ਕਾਠਗੜ੍ਹ ਦੀ ਧਰਤੀ ਤੇ ਅੱਜ ਮੇਲਾ ਲੱਗਿਆ ਹੋਇਆ ਹੈ। ਕਾਠਗੜ੍ਹ ਕਿੱਥੇ ਹੈ? ਬਲਾਚੌਰ ਦੇ ਵਿੱਚ ਹੈ। ਬਲਾਚੌਰ ਕਿੱਥੇ ਹੈ? ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੈ। ਸ਼ਹੀਦ ਭਗਤ ਸਿੰਘ ਨਗਰ ਕਿੱਥੇ ਹੈ? ਕਹਿੰਦੇ ਪੰਜਾਬ ਦੇ ਵਿੱਚ ਹੈ। ਪੰਜਾਬ ਕਿੱਥੇ ਹੈ? ਹਿੰਦੁਸਤਾਨ ਦੇ ਵਿੱਚ ਹੈ। ਹਿੰਦੁਸਤਾਨ ਕਿੱਥੇ ਹੈ? ਪੂਰੀ ਦੁਨੀਆ ਦੇ ਵਿੱਚ ਹੈ। ਤੇ ਦੁਨੀਆ ਕਿੱਥੇ ਹੈ? ਕਾਠਗੜ੍ਹ ਦੇ ਵਿੱਚ ਹੈ। ਅੱਜ ਪੂਰੀ ਦੁਨੀਆ ਕਾਠਗੜ੍ਹ ਦੇ ਵਿੱਚ ਪੁੱਜੀ ਹੋਈ ਹੈ।
ਵਾਹ ਬਈ ਵਾਹ, ਵੱਡਾ ਮੁਕਾਬਲਾ। ਉਹ ਦਰਸ਼ਕ ਦੂਰੋਂ ਨੇੜਿਓਂ ਆਏ, ਬੈਠੇ ਰੱਜੇ ਤੇ ਰਜਾਏ, ਘਾਟ ਇਹਨਾਂ ਨੂੰ ਕੋਈ ਨਾ ਰੜਕੇ। ਅੱਜ ਕੁਸ਼ਤੀ ਦਾ ਜਨੂਨ ਬੋਲੇ, ਦਰਸ਼ਕਾਂ ਦੇ ਸਿਰ ਤੇ ਚੜ੍ਹ ਕੇ ਅੱਜ ਕੁਸ਼ਤੀ ਦਾ ਜਨੂਨ ਬੋਲੇ। ਇੱਕ ਪਾਸੇ ਸਿਕੰਦਰ ਤੇ ਦੂਜੇ ਪਾਸੇ ਬਿਨਿਆਮੀਨ, ਮੁੱਲ ਪੈਣ ਸ਼ਰੀਰਾਂ ਦੇ, ਲਾਈਆਂ ਮਿਹਨਤ ਜਨਾਨਾ ਉੱਠ ਕੇ। ਇਸ ਵੇਲੇ ਮੁਕਾਬਲਾ ਹੁੰਦਾ ਪਿਆ ਗੱਡ ਕੇ, ਸੀਟ ਜਾਇਓ ਨਾ ਛੱਡ ਕੇ, ਸਮਾਂ ਬਹਿ ਜਾਓ ਕੱਢ ਕੇ। No F I R, no report, ਉਹ ਫੈਸਲਾ ਕਰਨਾ ਪੈਣਾ ਮੈਦਾਨ ਦੇ ਵਿੱਚ ਔਨ the spot. ਜਿੱਦਾਂ ਸੇਵਾਦਾਰ ਕਾਲੇ ਸ਼ਾਹ ਜੀ ਕਹਿੰਦੇ ਹੁੰਦੇ ਆ ਕਿ ਕਾਲ ਹਰ, ਦੁੱਖ ਹਰ, ਰੋਗ ਹਰ, ਕਸ਼ਟ ਹਰ, ਹਰ ਹਰ ਮਹਾਦੇਵ। ਅਲੀ ਜੀ,
ਵੱਡੀ ਕੁਸ਼ਤੀ, ਜਿੱਡੀ ਵੱਡੀ ਕੁਸ਼ਤੀ ਹੈ ਨਾ, ਤੇ ਐਡਾ ਹੀ ਵੱਡਾ ਰੈਫਰੀ ਲਾਇਆ ਹੈ ਬਾਬਾ ਜੀ ਹੁਣਾਂ ਨੇ। ਲੈ ਬਈ ਲੈ ਉਸਤਾਦ ਜੀ, ਹੱਥ ਖੜਾ ਕਰ ਦਿਓ। ਹਾਂ, ਸੇਵਾਦਾਰ ਕਾਲੇ ਸ਼ਾਹ ਜੀਆਂ ਦਾ ਮੇਲਾ ਹੈ, ਮੇਲਾ ਮੇਲੀਆਂ ਦਾ ਹੋ ਗਿਆ ਹੈ, ਹੋ ਵੱਡੇ ਵੱਡੇ ਪਹਿਲਵਾਨਾਂ ਦਾ ਹੋ ਗਿਆ ਹੈ। ਅੱਜ ਤਾਂ ਐਨ ਪੂਰੀ ਬੱਲੇ ਬੱਲੇ ਹੋ ਗਈ ਹੈ।
ਵਾਹ ਬਈ ਬੱਲੇ ਬੱਲੇ
ਕਾਠਗੜ੍ਹ ਪਿੰਡ ਵਾਲੇ ਕਹਿੰਦੇ ਬੱਲੇ ਬੱਲੇ ਹੁੰਦੀ ਨਹੀਂ, ਬੱਲੇ ਬੱਲੇ ਕਰਵਾਉਣੀ ਪੈਂਦੀ ਹੈ।
ਬੱਲੇ,
ਗੁੱਡੀ ਚੜ੍ਹਦੀ ਨਹੀਂ, ਚੜਾਉਣੀ ਪੈਂਦੀ ਹੈ। ਹੋ ਧੰਨ ਧੰਨ ਹੁੰਦੀ ਨਹੀਂ, ਧੰਨ ਧੰਨ ਕਰਵਾਉਣੀ ਪੈਂਦੀ ਹੈ।
ਕਰਵਾਣੀ ਪੈਂਦੀ ਹੈ।
ਉਧਰ ਧਾਮੀਆਂ ਪਿੰਡ ਵਾਲੇ ਮਨਜੀਤ ਸਿੰਘ ਧਾਮੀ ਸਾਹਿਬ ਕਹਿੰਦੇ ਚਾਰ ਤੇ ਪੰਜ ਤਰੀਕ ਨੂੰ ਵੱਡਾ ਦੰਗਲ ਧਾਮੀਆਂ ਦੀ ਧਰਤੀ ਤੇ ਸੁਰਜੀਤ ਖਾਨ ਦਾ ਪੰਜ ਸਤੰਬਰ ਨੂੰ ਖੁੱਲਾ ਅਖਾੜਾ ਲੱਗਣਾ ਹੈ। ਲਓ ਵੱਡੀ ਕੁਸ਼ਤੀ ਚੱਲਦੀ ਹੋਈ ਕਾਠਗੜ੍ਹ ਦੀ ਧਰਤੀ ਤੇ।
ਵਾਹ ਬਈ ਵਾਹ। ਦਰਸ਼ਕੋ, ਜੇਕਰ ਆਂਦਾ ਹੈ ਸਵਾਦ, ਇੱਕ ਵਾਰ ਤਾੜੀਆਂ ਲਾ ਦਿਓ ਡੇਰਾ ਟਿੱਬੀ ਦਰਬਾਰ ਦੇ ਲਈ, ਜੇਕਰ ਆਂਦਾ ਹੈ ਸਵਾਦ। ਬਹੁਤ ਵੱਡਾ ਮੁਕਾਬਲਾ ਇਸ ਵੇਲੇ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ, ਇਹਨਾਂ ਯੋਧਿਆਂ ਦੇ ਦਰਮਿਆਨ ਚੱਲਦਾ ਹੋਇਆ।
ਸ਼ਰਮਾ ਸਾਹਿਬ, ਸਿਕੰਦਰ ਕਹਿੰਦਾ मैं वो खेल नहीं खेलता जिसमें जीतना फिक्स हो, जीतने का मजा तब है जब हारने का रिस्क हो, जब हारने का रिस्क हो।
ਵਾਹ ਜੀ ਵਾਹ, ਵਾਕਈ।
ਢੋਲੀ Sikander saikh ਜੇ ਐਵੇਂ ਵੀ ਕਿਸੇ ਦੰਗਲ ਦੇ ਵਿੱਚੋਂ ਬਾਹਰੋਂ ਲੰਘ ਜਾਂਦਾ ਨਾ ਤੇ ਉਹ ਦੰਗਲ ਦੀ ਉਦਾਂ ਹੀ ਧੰਨ ਧੰਨ ਹੋ ਜਾਂਦੀ ਹੈ, ਪਰ ਕਾਠਗੜ੍ਹ ਪਿੰਡ ਦੇ ਵਿੱਚ Sikander saikh ਦੀ ਕੁਸ਼ਤੀ ਹੋ ਰਹੀ ਹੈ। ਲਾਓ ਤਾੜੀਆਂ ਖਿੱਚ ਕੇ, ਲਾ ਦਿਓ ਤਾੜੀਆਂ ਖਿੱਚ ਕੇ। ਕਾਠਗੜ੍ਹ ਵਾਲਿਆਂ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ, ਬੱਲੇ ਬੱਲੇ ਕਰਵਾ ਦਿੱਤੀ ਹੈ।
ਢੋਲੀ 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 ਢੋਲੀ, ਆ ਜਿੱਦਾਂ ਦੀਆਂ ਤੁਸੀਂ ਤਾੜੀਆਂ ਲਾਈਆਂ ਏਦਾਂ ਤਾਂ ਅਮਲੀ ਤਮਾਕੂ ਵੀ ਨਹੀਂ ਮਲਦਾ। ਉਹ ਲਾ ਦਿਓ ਖੁੱਲ ਕੇ ਤਾੜੀਆਂ।
ਏ ਬੱਲੇ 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 ਬੱਲੇ,
ਜਨੇਊ ਜਨੇਊ ਬੰਨ ਲਿਆ, ਜਨੇਊ ਬੰਨ ਕੇ ਚਿੱਤ ਕੀਤਾ ਬਿਨਿਆਮੀਨ ਨੂੰ।
ਹੋ Sikander saikh ਜੇਤੂ ਰਿਹਾ ਹੈ।
ਵਾਹ ਬਈ ਵਾਹ।
ਬਾਹੋ ਸਿਕੰਦਰਾ, ਬਾਹੋ Sikander saikh। Benia ਬੀੜ ਜੰਮੂ ਤੇ Sikander saikh ਦੀ ਕੁਸ਼ਤੀ ਆਰ ਪਾਰ ਹੋ ਗਈ ਹੈ। ਕਾਠਗੜ੍ਹ ਦਾ ਮੇਲਾ ਪੂਰੀ ਧੱਕ ਪੈ ਗਈ ਹੈ। ਕਾਲੇ ਸ਼ਾਹ ਜੀ, ਲੱਖ ਲੱਖ ਮੁਬਾਰਕਾਂ ਤੁਹਾਨੂੰ, ਤੁਹਾਡੀ ਸੰਗਤ ਨੂੰ, ਤੁਹਾਡੇ ਸੇਵਾਦਾਰਾਂ ਨੂੰ, ਤੁਹਾਡੇ ਪਿੰਡ ਨੂੰ। ਬਾਬਾ ਸਖੀ ਰਾਮ ਜੀ, ਤੁਹਾਨੂੰ ਵੀ ਲੱਖ ਲੱਖ ਮੁਬਾਰਕਾਂ। ਇਲਾਕਾ ਭਰ ਦੀਆਂ ਸੰਗਤਾਂ ਨੂੰ ਮੁਬਾਰਕਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਈ ਦਰਸ਼ਕਾਂ ਨੂੰ ਬੇਨਤੀ ਆ, ਉਧਰ ਭੁੱਲਰ ਭਾਜੀ ਪਹੁੰਚੇ ਆ, ਨਾਮਧਾਰੀਆ ਸਾਡੇ ਸਤਿਕਾਰਯੋਗ ਭੈਣੀ ਸਾਹਿਬ ਦਾ ਦੁੱਧ ਲੈ ਕੇ, ਦੇਸੀ ਘਿਓ ਵਾਲੀ ਬਰਫੀ ਲੈ ਕੇ, ਬਦਾਮ ਵਾਲਾ ਦੁੱਧ ਸਾਰਿਆਂ ਨੇ ਪੀ ਕੇ ਜਾਣਾ ਮੇਰੇ ਵੀਰ।
ਹਾਏ ਹਾਏ, ਸ਼ਰਮਾ ਸਾਹਿਬ ਚੜ ਗਿਆ ਮੁੰਡਾ Tractor ਤੇ। ਇਹ ਹੈ Sikander saikh। Sikander saikh ਨੂੰ ਪੁੱਛ ਕੇ ਦੇਖੋ ਇੱਥੇ ਤੱਕ ਕਿੰਨੀ ਮਿਹਨਤ ਕੀਤੀ ਆ ਮੁੰਡੇ ਨੇ। ਇੱਥੇ ਤੱਕ ਕਿ ਪੂਰੀ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਧੁੰਮ ਹੈ ਇਸ ਵੇਲੇ Sikander saikh ਦੀ।
ਵਾਹ ਜੀ ਵਾਹ।
ਇੱਕ ਮੁੰਦੀ ਜਿਹੜੀ ਹੈ ਨਾ ਡਾਕਟਰ ਵਾਸੂਦੇਵ ਨੇ ਵੀ ਦਿੱਤੀ ਹੈ। ਡਾਕਟਰ ਵਾਸੂਦੇਵ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Sikander saikh ਜੀ, ਕੁਸ਼ਤੀ Tractor ਦੇ ਹੱਕਦਾਰ, ਕੁਸ਼ਤੀ ਜਿੱਤ ਕੇ ਤੁਸੀਂ ਬਿਣੀਏ ਨਾ ਹੋਗੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਬੇਨਤੀ ਆ ਬਿਣੀਏ ਨੂੰ ਨਾਲ ਖੜਾਓ, ਪਤਾ ਵੀ ਲੱਗਿਆ ਆਵੇ। ਦੇਖੋ ਆ ਆ ਇੱਜ਼ਤ ਰਿਸਪੈਕਟ, ਉਹ ਕਹਿੰਦਾ ਆ ਜਾ ਯਾਰ ਬਹਿ ਜਾ। ਲਾ ਦਿਓ ਤਾੜੀਆਂ ਸਿਕੰਦਰ ਲਈ, ਲਾ ਦਿਓ ਮਹਾਰਾਜ। ਕਿਆ ਬਾਤ ਆ ਯਾਰ।
ਐ ਸੇਵਾਦਾਰ ਕਾਲੇ ਸ਼ਾਹ ਜੀ, ਪੰਚਾਇਤ ਗ੍ਰਾਮ ਪੰਚਾਇਤ ਨੂੰ ਬੇਨਤੀ ਕਰਦੇ ਆ, ਬਾਬਾ ਜੀ, ਬਾਬਾ ਸਖੀ ਰਾਮ ਜੀ ਨੂੰ ਬੇਨਤੀ ਹੈ ਉਹ ਵੀ ਆ ਜਾਣ ਜੀ। ਫੋਟੋ ਹੋਣੀ ਹੈ, ਇੱਕ ਯਾਦਗਾਰੀ ਫੋਟੋ, ਇੱਕ ਯਾਦਗਾਰੀ ਤਸਵੀਰ। ਕਾਠਗੜ੍ਹ ਦੀ ਧਰਤੀ ਦਾ ਮੇਲਾ ਹੈ। ਬਾਬਾ ਜੀ ਉਹਨਾਂ ਦੇ ਸੇਵਾਦਾਰਾਂ ਨੂੰ ਬੇਨਤੀ ਹੈ ਉਹ ਵੀ ਆ ਜਾਣਗੇ। ਪੂਰੀ ਗ੍ਰਾਮ ਪੰਚਾਇਤ, ਕਾਠਗੜ੍ਹ ਪਿੰਡ ਦੀ ਪੂਰੀ ਦੁਨੀਆ ਦੇ ਵਿੱਚ ਧੁੰਮ ਪੈ ਗਈ ਅੱਜ। ਕਾਠਗੜ੍ਹ ਦੇ ਇਸ ਦੰਗਲ ਦੀ ਪੂਰੀ ਦੁਨੀਆ ਦੇ ਵਿੱਚ ਧੁੰਮ ਪੈ ਗਈ। ਸੋ ਪੂਰੀ ਦੁਨੀਆ ਦੇ ਵਿੱਚ ਧੁੰਮ ਐਦਾਂ ਹੀ ਪੈਂਦੀ ਰਹਿਣੀ ਹੈ, ਕਿਉਂਕਿ ਕਾਲੇ ਸ਼ਾਹ ਜੀਆਂ ਦਾ ਆਸ਼ੀਰਵਾਦ ਵੱਡਾ ਹੈ, ਕਾਲੇ ਸ਼ਾਹ ਜੀਆਂ ਦੀ ਸੋਚ ਵੱਡੀ ਹੈ।